ਬਦਲਣ ਲਈ ਸੂਬੇ ਵਿੱਚ ਸਿੱਖਿਆ ਕ੍ਰਾਂਤੀ ਮੁਹਿੰਮ ਚਲਾਈ ਜਾ ਰਹੀ ਹੈ। ਮੋਹਾਲੀ ਦੇ ਪਿੰਡ ਰਾਏਪੁਰ ਕਲਾਂ ਦੇ ਸਰਕਾਰੀ ਮਿਡਲ ਸਕੂਲ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਬੱਚਿਆਂ ਨੇ ਫੁੱਲਾਂ ਦੀ ਵਰਖਾ ਕਰ ਐਮਐਲਏ ਸਰਦਾਰ ਕੁਲਵੰਤ ਸਿੰਘ ਦਾ ਸਵਾਗਤ ਕੀਤਾ। ਹਲਕੇ ਦੇ ਐਮਐਲਏ ਕੁਲਵੰਤ ਸਿੰਘ ਨੇ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਅਤੇ ਸਕੂਲੀ ਬੱਚਿਆਂ ਨਾਲ ਗੱਲਬਾਤ ਕੀਤੀ। ਇਸ ਮੌਕੇ ਐਮਐਲਏ ਕੁਲਵੰਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦਾ ਢਾਂਚਾ ਬਦਲਣ ਲਈ ਕਰੋੜਾਂ ਰੁਪਏ ਦੀ ਰਾਸ਼ੀ ਖਰਚ ਕੀਤੀ ਜਾ ਰਹੀ ਹੈ। ਇਸ ਦੇ ਨਾਲ-ਨਾਲ ਨਵੇਂ ਅਧਿਆਪਕ ਭਰਤੀ ਕਰ ਸਕੂਲਾਂ ਵਿੱਚ ਭੇਜੇ ਜਾ ਰਹੇ ਹਨ। ਸਕੂਲਾਂ ਦੇ ਹੋਰ ਵਿਕਾਸ ਕਾਰਜਾਂ ਲਈ ਫੰਡ ਦੀ ਗੁਜ਼ਾਰਿਸ਼ ਵੀ ਕੀਤੀ ਜਾਵੇਗੀ।
ਦੇਖੋ, ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ, ਉਹਦੇ ਮੁਤਾਬਕ ਸਾਰਾ ਚੱਲ ਰਿਹਾ ਸਾਰਾ ਕੁਝ। ਉਹਨਾਂ ਨੇ, ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣੀ ਸੀ, ਉਦੋਂ ਪਹਿਲਾਂ ਵਾਅਦੇ ਵਿੱਚ ਜਿਹੜੇ ਕੀਤੇ, ਉਹਦੇ ਵਿੱਚ ਹੈਲਥ ਤੇ education ਸਭ ਤੋਂ ਮੇਨ ਸੀ। ਔਰ ਤੁਸੀਂ ਦੇਖਿਆ ਵੀ ਸਾਰੇ ਪੰਜਾਬ ਦੇ ਵਿੱਚ ਮੇਲੇ ਵਾਲਾ ਮਾਹੌਲ ਆ। ਹਰ ਸਕੂਲ 'ਚ ਉਦਘਾਟਨ ਹੋ ਰਹੇ ਨੇ, ਹਰ ਸਕੂਲ ਦੇ ਵਿੱਚ ਨੀਂਹ ਪੱਥਰ ਰੱਖੇ ਜਾ ਰਹੇ ਨੇ ਔਰ ਗ੍ਰਾਂਟਾਂ ਆ ਰਹੀਆਂ ਨੇ। ਪੰਜਾਬ ਦਾ ਕੋਈ ਵੀ ਸਕੂਲ ਆ ਜਿਹੜਾ, ਉਹ ਬਿਨਾਂ ਚਾਰ ਦੀਵਾਰੀ ਤੋਂ ਨਹੀਂ ਰਿਹਾ ਹੈਗਾ। ਇਹ ਸਭ ਤੋਂ ਵੱਡੀ ਪ੍ਰਾਪਤੀ ਆ ਪੰਜਾਬ ਦੇ ਸਕੂਲਾਂ ਦੀ। 20,000 ਦੇ ਕਰੀਬ ਸਕੂਲ ਨੇ, ਜਿਹਦੇ ਵਿੱਚ 28 ਲੱਖ ਬੱਚੇ ਨੇ ਜਿਹੜੇ ਉਹ ਪੜ੍ਹਾਈ ਕਰ ਰਹੇ ਨੇ। ਔਰ ਤੁਸੀਂ ਦੇਖਿਆ ਹੋਊਗਾ ਵੀ ਹਰ ਸਕੂਲ ਦੇ ਵਿੱਚ ਕਿਤੇ ਕਮਰੇ ਬਣ ਗਏ, ਕਿਤੇ ਬੈਡਮਿੰਟਨ ਕੋਰਟ, ਕਿਤੇ ਵਾਲੀਬਾਲ ਕੋਰਟ, ਕਿਤੇ ਕੁਛ। ਇੱਥੇ ਵੀ ਚਾਰ ਦੀਵਾਰੀ ਸੀ ਜਿਹੜੀ ਡਿੱਗ ਪਈ ਸੀ, ਚਾਰ ਦੀਵਾਰੀ ਬਣੀ ਆ ਇਸ ਸਕੂਲ ਵਿੱਚ, ਜਿੱਥੇ ਆਪਾਂ ਅੱਜ ਖੜ੍ਹੇ ਹਾਂ ਰਾਏਪੁਰ ਕਲਾਂ ਦੇ ਵਿੱਚ। ਤੋ ਇਸ ਕਰਕੇ ਹਰ ਇੱਕ ਸਕੂਲ ਦੇ ਵਿੱਚ ਕੰਮ ਕਰ ਰਿਹਾ ਹੈ ਤੇ ਜਿਹੜੀ ਸਿੱਖਿਆ, ਉੱਚ ਪੱਧਰੀ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਸ ਦੇ ਤਹਿਤ 20,000 ਟੀਚਰ ਆ ਜਿਹੜਾ ਨਵਾਂ ਭਰਤੀ ਕੀਤਾ ਜਾ ਚੁੱਕਿਆ। ਤੁਸੀਂ ਇਹ ਦੇਖੋ ਵੀ 54,000 ਭਰਤੀ ਕੀਤੇ ਬੇਰੁਜ਼ਗਾਰ, ਵੱਡੀ ਗਿਣਤੀ ਆ ਤੇ ਉਸ ਵੱਡੀ ਗਿਣਤੀ 'ਚੋਂ ਇੱਕ ਵੱਡੀ ਗਿਣਤੀ ਟੀਚਰਾਂ ਦੀ ਆ ਔਰ 16,000 ਦੇ ਕਰੀਬ ਟੀਚਰ ਨੇ ਜਿਹੜੇ ਉਹ ਕੱਚੇ ਸੀ, ਉਹ ਪੱਕੇ ਵੀ ਕੀਤੇ ਗਏ। ਇੱਥੋਂ ਪਤਾ ਚੱਲਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਸਿੱਖਿਆ ਖੇਤਰ ਨੂੰ ਕਿੰਨਾ ਸੀਰੀਅਸ ਲੈ ਰਹੀ ਆ ਔਰ ਸਿੱਖਿਆ ਦੇ ਮਾਮਲੇ ਵਿੱਚ ਉਹ ਕਿੰਨੀ ਸੀਰੀਅਸ ਹੈ, ਇਸ ਗੱਲ ਤੋਂ ਸਿੱਧ ਹੁੰਦਾ।
ਸਕੂਲਾਂ ਦੇ ਬੁਨਿਆਦੀ ਢਾਂਚੇ ਦਾ ਵਿਕਾਸ ਪਹਿਲ ਦੇ ਆਧਾਰ ਤੇ ਕਰਵਾਇਆ ਜਾ ਰਿਹਾ ਹੈ। ਨਿੱਜੀ ਸਕੂਲਾਂ ਤੋਂ ਵਧੀਆ ਸਰਕਾਰੀ ਸਕੂਲ ਦੇ ਬੱਚੇ ਹੋਣ, ਇਸ ਲਈ ਸਮਾਰਟ ਕਲਾਸਾਂ ਦੀ ਵੀ ਸ਼ੁਰੂਆਤ ਕੀਤੀ ਜਾ ਰਹੀ ਹੈ। ਰਾਏਪੁਰ ਕਲਾਂ ਦਾ ਸਰਕਾਰੀ ਪ੍ਰਾਇਮਰੀ ਸਕੂਲ ਇਹ ਤੁਸੀਂ ਵੇਖ ਰਹੇ ਹੋ, ਜੋ ਕਈ ਸਾਲ ਪੁਰਾਣਾ ਹੈ। ਇੱਥੇ ਨਵੇਂ ਕਲਾਸਰੂਮ ਦਾ ਉਦਘਾਟਨ ਕੀਤਾ ਗਿਆ ਹੈ। ਇਸ ਮੌਕੇ ਬੱਚਿਆਂ ਤੇ ਮਾਪਿਆਂ ਦਾ ਉਤਸ਼ਾਹ ਦੇਖਦਿਆਂ ਹੀ ਬਣ ਰਿਹਾ ਸੀ, ਕਿਉਂਕਿ ਮਾਪਿਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਚੰਗੀ ਥਾਵੇਂ ਪੜ੍ਹੇ ਤੇ ਉਹਨਾਂ ਦਾ ਨਾਂ ਰੋਸ਼ਨ ਕਰੇ। ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਪ੍ਰਾਇਮਰੀ, ਮਿਡਲ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਨਵੇਂ ਬੁਨਿਆਦੀ ਢਾਂਚੇ ਦੇ ਨਾਲ-ਨਾਲ ਅਪਗ੍ਰੇਡ ਢਾਂਚੇ ਦਾ ਵੀ ਉਦਘਾਟਨ ਕੀਤਾ ਜਾ ਰਿਹਾ ਹੈ, ਜੋ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਨ ਲਈ ਉਤਸ਼ਾਹਿਤ ਕਰੇਗਾ। ਕੈਮਰਾ ਪਰਸਨ ਪਰਵਿੰਦਰ ਸਿੰਘ ਦੇ ਨਾਲ ਨੀਲਮ ਸ਼ਰਮਾ ਦੀ ਰਿਪੋਰਟ।